ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਨੂੰ ਸੌ ਤੋਂ ਲੈ ਕੇ ਡੇਢ ਸੌ ਪਸ਼ੂ ਇੱਥੇ ਵੀਰਾਂ ਦਾ ਰੱਖਿਆ ਵਾ, ਡੇਅਰੀ ਦੁੱਧ ਪਾਉਂਦੇ ਤੇ ਨਾਲ ਵੀਰ ਘਰ ਦੇ ਪਸ਼ੂ ਤਿਆਰ ਕਰਦੇ ਤੇ ਨਾਲ ਦੀ ਨਾਲ ਹੈਗਾ ਵਪਾਰ ਦਾ ਕੰਮ। ਸੋ ਜਿਹੜੇ ਵਪਾਰ ਲਾਈਨ ਦੇ ਵਿੱਚ ਤੇ ਕੁਝ ਘਰ ਦੀਆਂ ਮੱਝਾਂ ਰਲੀਆਂ ਵੇ ਸੇਲ ਕਰਨੀਆਂ, ਸੋ ਡਿਟੇਲ ਵੀਰ ਤੋਂ ਪੁੱਛਦੇ ਆ, ਇਕੱਲੇ ਇਕੱਲੇ ਨਗ ਬਾਰੇ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮਨਪ੍ਰੀਤ ਸਿੰਘ ਵੀਰੇ, ਪਿੰਡ ਕਠਾਲਾ, ਜ਼ਿਲ੍ਹਾ ਮਲੇਰਕੋਟਲਾ।
ਜ਼ਿਲ੍ਹਾ ਮਲੇਰਕੋਟਲਾ, ਪਿੰਡ ਪੈ ਗਿਆ ਕਠਾਲਾ।
ਹਾਂ ਵੀਰੇ।
ਤੇ ਆਪਣਾ ਫਾਰਮ ਮਨਾ ਕੀ ਨਾਮ ਤੇ ਵੱਜਦਾ ਹੈ?
ਇਹ ਧਾਲੀਆ ਡੇਅਰੀ ਫਾਰਮ ਹੀ ਆ।
ਧਾਲੀਆ ਡੇਅਰੀ ਫਾਰਮ। ਵਪਾਰ ਦਾ ਕੰਮ ਵੀ ਹੈ ਨਾਲ ਆਪਣਾ ਤੇ ਦੁੱਧ ਪਾਉਣ ਦਾ ਕੰਮ ਵੀ ਆ।
ਹਾਂ ਵੀਰੇ।
ਠੀਕ ਹੈ। ਅੱਜ ਆਪਣੇ ਕੋਲ ਕਿੰਨੇ ਨਗ ਸੇਲ ਵਾਲੇ? ਜਿਹੜਾ ਆਪਾਂ ਸਾਰਾ ਕਤਾਰ ਦੇਖਦੇ ਪਏ ਆ ਲੰਬੀ ਤੇ ਲੰਬੀ, ਇਹ ਮੰਨ ਲਓ ਸਾਰੇ ਸੇਲ ਵਾਲੀਆਂ।
ਹੈਗੇ ਨੇ, ਹਾਂ ਵੀਰੇ, ਹੈਗੇ ਨੇ ਪੰਦਰਾਂ ਵੀਹ ਨਗ।
ਠੀਕ ਹੈ। ਵਿੱਚ ਕੋਈ ਤੋਕੜ ਕੱਪੜਾ ਵੀ ਹੈਗੀ ਆ?
ਉਹ ਵੀ ਹੈਗੇ ਦੋ ਤਿੰਨ ਨਗ।
ਠੀਕ ਹੈ। ਜਿਵੇਂ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖਦੇ ਪਏ ਆ, ਇਹ ਕਿਹੜਾ ਸੂਆ ਜੀ?
ਇਹ ਤੀਜੇ ਸੂਏ ਵੀਰੇ।
ਤੀਜੇ ਸੂਏ ਨੇ ਸੂਣਾ ਤੇ ਕੈ ਕੁ ਦਿਨ ਲੈਂਦੀ ਆ ਸੂਣ ਦੇ?
ਲੈ ਜੂ ਵੀਰੇ ਵਾਲੇ ਚਾਰ ਪੰਜ ਦਿਨ।
ਚਾਰ ਪੰਜ ਦਿਨ ਸੂਣ ਚ ਬਾਕੀ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਇਹਦਾ ਪਾਇਆ ਹੋਇਆ ਜੀ?
ਇਹਨੇ ਵੀਰੇ ਉੱਨੀ ਲੀਟਰ ਦੁੱਧ ਦਿੱਤਾ।
ਉੱਨੀ ਲੀਟਰ।
ਹਾਂਜੀ।
ਤੇ ਇੱਕ ਇਹਦੇ ਮੂਹਰਲੇ ਥਾਣ ਤੇ ਮੰਨ ਕੇ ਚੱਲੋ ਵੀ ਦੋ ਧਾਰਾਂ ਪੈਂਦੀਆਂ ਹਨਾ।
ਹਾਂ,
ਤੇ ਇਹਦਾ ਪ੍ਰਾਈਸ ਵਗੈਰਾ ਕੀ ਹੋਊਗਾ?
ਇਹ ਫੋਨ ਤੇ ਦੱਸ ਦਾਂਗੇ ਵੀਰੇ ਇਹਦਾ।
ਠੀਕ ਹੈ। ਸੋ ਫਿਰ ਪਹਿਲੇ ਨੰਬਰ ਜਿਹੜੇ ਆਪਾਂ ਝੋਟੀ ਦੇਖਦੇ ਪਏ, ਤੀਸਰਾ ਸੂਆ ਇਸ ਵਾਰ ਸੂੰਦੀ ਪਈ ਆ, ਅਠਾਰਾਂ ਤੋਂ ਉੱਨੀ ਲੀਟਰ ਦੁੱਧ ਇਹਦਾ ਦੂਸਰੇ ਸੂਏ ਦਿੱਤਾ ਹੋਇਆ। Then ਲਗਭਗ ਪੰਜ ਚਾਰ ਦਿਨ ਪੈਂਡਿੰਗ ਪਿਆ। ਕੱਦ ਕਾਠ ਤੇ ਬਾਡੀ weight ਵਗੈਰਾ ਤੇ ਹਵਾਨਾ ਵਗੈਰਾ ਆਪਾਂ ਨੂੰ ਪਤਾ ਹੈ ਵੀ ਚੰਗਾ ਸੂ ਤੱਕ ਟੱਚ ਹੁੰਦਾ। ਤੇ ਇੱਕ ਮਾੜਾ ਫਲਡ ਇਹਦੇ ਵਿੱਚ ਦੋ ਧਾਰਾਂ ਪੈਂਦੇ ਜਿਹਨੂੰ ਕਹਿੰਦੇ ਨੇ ਆਪਾਂ ਮੂਹਰਲੇ ਥਣ ਦੇ ਵਿੱਚੋਂ। ਤੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਇਹ ਦੇਖਦੇ ਪਏ ਆ ਸੂਈ ਵੀ,
ਹਾਂ ਵੀਰੇ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਵੀਰੇ ਹੋ ਗਏ ਪੰਜ ਦਿਨ।
ਪੰਜ ਦਿਨ ਹੋ ਗਏ ਸੂਈ ਨੂੰ।
ਹਾਂ।
ਬੱਚਾ ਪਤਾ ਕੁਛ ਕੀ ਆ?
ਬੱਚਾ ਇਹਦੇ ਮਗਰ।
ਬੱਚੇ ਮੰਨ ਲਾ ਸਾਰੇ ਇਕੱਠੇ ਹੀ ਆ ਹਨਾ, ਉਹ ਦੇਖਣਾ ਕਰਨਾ ਪਊਗਾ ਹੋਰ ਕੀ ਆ।
ਇਕੱਠੇ ਹੀ ਨੇ ਯਾਰ, ਇੰਨੇ ਜ਼ਿਆਦਾ ਨੇ। ਹਾਂ।
ਤੇ ਦੁੱਧ ਕਿੰਨਾ ਹੋਊ ਥੱਲੇ?
ਦੁੱਧ ਵੀਰੇ ਬਾਰਾਂ ਤੇਰਾਂ ਕਿਲੋ ਕਰ ਦੂੰਗੇ।
ਬਾਰਾਂ ਤੇਰਾਂ ਕਿਲੋ ਹਾਜ਼ਰਾ ਜਮਾ।
ਹਾਂ, ਸਤਾਰਾਂ ਅਠਾਰਾਂ ਕਿਲੋ ਦੁੱਧ ਦਿੰਦੀ ਆ।
ਚਵਾਈ ਸਤਾਰਾਂ ਅਠਾਰਾਂ ਕਿਲੋ, ਚਵਾਈ ਚ ਵੀ ਓਕੇ ਜਮਾ।
ਹਾਂਜੀ। ਚਵਾਈ ਵੀ ਓਕੇ।
ਤੇ ਇਹਦਾ ਭਾਅ ਕੀ ਹੋਊਗਾ?
ਇਹਦਾ ਵੀਰੇ ਡੇਢ ਲੱਖ ਮੰਗਦੇ।
ਗੁੰਜਾਇਸ਼ ਹੋ ਜੂਗੀ।
ਹਾਂ ਵੀਰੇ।
ਸੋ ਵੀਰੋ ਡੇਢ ਲੱਖ ਰੁਪਈਆ ਇਹਦੀ ਪ੍ਰਾਈਸ ਆ। ਤੇ ਸੂਆ ਸੂਈ ਆ ਤੀਸਰਾ, ਇਹ ਤੀਸਰਾ ਸੂਆ ਸੂਈ ਆ।
ਠੀਕ ਆ।
ਤੇ ਬਾਕੀ ਥਣ ਲੇਵਾ ਦੇਖੋ ਸੋਹਣਾ, ਪਸਮਾ ਪਸਮੂਖ ਕੇ ਜਮਾ।
ਬਹੁਤ ਵਧੀਆ। ਜਮਾ ਓਕੇ ਆ ਵੀਰੇ।
ਠੀਕ ਆ। ਤੇ ਤੀਜਾ ਨੰਬਰ ਜਿਹੜੀ ਇਹਦੇ ਨਾਲ ਖੜੀ ਦੇਖੀ ਜਾਂਦੇ ਆਪਾਂ,
ਇਹ ਦੇਖ ਲਓ ਝੋਟੀ। ਇਹਨੂੰ ਤਾਂ ਅੱਜ ਤੀਜਾ ਦਿਨ ਆ ਵੀਰੇ ਸੂਈ ਨੂੰ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹੂੰ।
ਤੇ ਕਿੰਨਾ ਕੁ ਬੋਲਾ ਹੋਊ ਲਗਭਗ ਇਹ ਥੱਲੇ?
ਇਹ ਸੱਤ ਅੱਠ ਕਿਲੋ ਹੋਊ ਵੀਰੇ।
ਸੱਤ ਅੱਠ ਕਿਲੋ ਬੋਲਾ ਲਗਭਗ ਹੈਗਾ ਜਮਾ। ਤੇ ਇਹਦਾ ਰੇਟ ਕੀ ਹੋਊਗਾ?
ਹਾਂ। ਇਹਦਾ ਇੱਕ ਵੀਹ ਮੰਗਦੇ ਵੀਰੇ।
ਇੱਕ ਲੱਖ ਵੀਹ ਹਜ਼ਾਰ।
ਹਾਂ।
ਜਿਹੜਾ ਆਪਾਂ ਇੱਕ ਵੀਹ ਡੇਢ ਮੁੱਲ ਕਰਦੇ ਮਾਨਤਾਨ ਉਹ ਘਰ ਆਏ ਦਾ ਸੌਦਾ ਕਰ। ਠੀਕ ਹੈ। ਚਵਾਈ ਚ ਵੀ ਓਕੇ ਜਮਾ।
ਚਵਾਈ ਵੀ ਓਕੇ ਆ ਵੀਰੇ, ਚੌਦਾਂ ਪੰਦਰਾਂ ਛੇ ਦੀ।
ਠੀਕ ਹੈ। ਲਗਭਗ ਬੋਲਾ ਦਸ ਦੇ ਆਡੇ ਸਾਡੇ ਹੈਗਾ ਹੁਣ।
ਹਾਂ।
ਤੇ ਚੌਥਾ ਨੰਬਰ ਜਿਹੜੀ ਆਪਾਂ ਦੇਖੀ ਜਾਂਦੇ ਨਾਲ ਖੜੀ,
ਇਹ ਦੇ ਲਓ ਵੀਰੇ।
ਇਹ ਕਿਵੇਂ ਸੂਆ ਹੋ ਜੀ?
ਇਹ ਚੌਥੇ ਸੂਏ ਸੂਈ ਵੀ ਵੀਰੇ, ਪੰਦਰਾਂ ਕਿਲੋ ਦੁੱਧ ਤਿਆਰ ਆ।
ਚੌਥੇ ਪੰਦਰਾਂ ਕਿਲੋ ਦੁੱਧ ਤਿਆਰ ਆ, ਚੌਥਾ ਸੂਆ ਸੂਈ ਵੀ ਆ ਜਮਾ। ਮਿਣ ਕੇ ਮਿਣ ਕੇ ਦੇ ਦਾਂਗੇ ਦੁੱਧ ਜਮਾ।
ਹਾਂ, ਹਫ਼ਤਾ ਹੋ ਗਿਆ ਸੂਈ ਨੂੰ। ਹਾਂ, ਹਫ਼ਤਾ ਹੋ ਗਿਆ ਸੂਈ ਨੂੰ।
ਤੇ ਇਹਦਾ ਭਾਅ ਕੀ ਹੈ ਜੀ?
ਇਹਦਾ ਭਾਅ ਹੈਗਾ ਵੀਰੇ ਲੱਖ ਰੁਪਏ ਦੇ ਦਾਂਗੇ।
ਲੱਖ ਜੋ ਨਰਮ ਹੋ ਜੂਗੀ?
ਬਸ ਲੱਖ ਦੀ ਦੇ ਦਾਂਗੇ ਵੀਰੇ।
ਸੋ ਲੱਖ ਦੀ ਵੀਰ ਕਹਿੰਦਾ ਦੇ ਦਾਂਗੇ। ਮਾੜਾ ਜਿਹਾ ਸਿੰਗ ਖੁੱਲਾ ਤੇ ਪਰ ਦੁੱਧ ਇਸ ਵਕਤ ਚੌਦਾਂ ਤੋਂ ਪੰਦਰਾਂ ਲੀਟਰ ਜਿਹੜਾ ਮਿਲਣ ਵਾਲਾ ਹਾਜ਼ਰ ਆ, ਤੇ ਅੰਦਾਜ਼ਾ ਮੰਨ ਲੈ ਵੀ ਦੋ ਢਾਈ ਲੀਟਰ ਹੋਰ ਵੱਧ ਜਾਣੇ ਨੇ ਆਰਾਮ ਨਾਲ, ਹਨਾ।
ਹਾਂ, ਵੱਧ ਜਾਣਾ ਵੀਰੇ।
ਤੇ ਜਿਹੜੀ ਇਹਦੇ ਨਾਲ ਖੜੀ ਇੱਕ,
ਇਹ ਝੋਟੀ ਦੇ ਲਓ, ਇਹ ਤੀਜੇ ਸੂਈ ਵੀ ਹੈ ਵੀਰੇ।
ਠੀਕ ਹੈ, ਛੇਵੇਂ ਨੰਬਰ ਵਾਲੀ, ਤੀਜਾ ਸੂਆ, ਸੂਈ ਸਵਾਈ ਜਮਾ।
ਹਾਂ, ਇਹ ਥੱਲੇ ਨੌ ਲੀਟਰ ਆ ਵੀਰੇ।
ਕਿੰਨਾ ਕੁ ਦੁੱਧ ਹਾਜ਼ਰ ਹੋਊ ਥੱਲੇ? ਨੌ ਲੀਟਰ।
ਹਾਂ, ਚਾਰ ਦਿਨ ਹੋਏ ਨੇ ਸੂਈ ਨੂੰ।
ਇਹਦਾ ਪ੍ਰਾਈਸ ਕੀ ਹੋਊਗਾ?
ਇਹਦਾ ਇੱਕ ਵੀਹ ਆ ਵੀਰੇ।
ਇੱਕ ਲੱਖ ਵੀਹ ਹਜ਼ਾਰ।
ਹਾਂਜੀ,
ਤੇ ਅੱਗੇ ਫੁੱਲੀ ਝੋਟੀ ਦੇਖਦੇ ਸੱਤਵੇਂ ਨੰਬਰ ਤੇ ਆਪਾਂ ਜਿਹੜੀ, ਇਹ ਕਿਹੜਾ ਸੂਆ ਸੂਈ ਹੈ ਜੀ?
ਚਾਰ ਦਿਨ ਹੋ ਗਏ ਸੂਈ ਨੂੰ, ਤੀਜੇ ਸੂਏ ਸੂਈ ਆ ਵੀਰੇ।
ਚਾਰ ਦਿਨ ਹੋ ਗਏ ਸੂਈ ਨੂੰ ਤੇ ਤੀਸਰਾ ਸੂਆ ਸੂਈ ਆ, ਤੇ ਚੋਣ ਚਵਾ ਓਕੇ ਜਮਾ।
ਹਾਂਜੀ, ਜਮਾ ਓਕੇ ਆ ਵੀਰੇ।
ਇਹਦਾ ਰੇਟ ਕੀ ਹੋਊਗਾ?
ਇਹਦਾ ਇੱਕ ਦਸ ਦੀ ਦੇ ਦਾਂਗੇ।
ਇੱਕ ਦਸ ਦੀ।
ਹਾਂਜੀ,
ਤੇ ਅੱਗੇ ਇਹਦੇ ਨਾਲ ਖੜੀ ਅੱਠਵੇਂ ਨੰਬਰ ਜਿਹੜੀ,
ਇਹ ਰਹਿੰਦਾ ਇਹ ਤੋਂ ਬਾਅਦ ਆਹ ਕੰਮ।
ਤੇ ਜਿਹੜੀ ਸੱਤਵੇਂ ਨੰਬਰ ਆਪਾਂ ਦੇਖਦੇ ਪਏ ਦਾਤੀ ਸਿੰਘੀ, ਇਹ ਕਿੰਨਾ ਦੁੱਧ ਹੋਊ?
ਹਾਂ ਵੀਰੇ, ਇਹਦਾ ਲਈ ਚੌਦਾਂ ਕਿਲੋ ਦੁੱਧ ਤਿਆਰ ਆ ਵੀਰੇ।
ਚੌਦਾਂ ਲੀਟਰ ਹਾਜ਼ਰ ਆ, ਤੇ ਚੋਣ ਚਵਾ ਓਕੇ ਜਮਾ, ਹਨਾ।
ਹਾਂਜੀ, ਚੌਂਕ ਬਹੁਤ ਓਕੇ ਆ ਵੀਰੇ।
ਮਤਲਬ ਥੋੜਾ ਥਣ ਲੰਬਾ ਸਾਈਜ਼ ਦਾ, ਹਨਾ।
ਹਾਂ,
ਤੇ ਇਹਦਾ ਰੇਟ ਵਗੈਰਾ ਫਿਰ?
ਇਹਦਾ ਨੱਬੇ ਹਜ਼ਾਰ ਰੁਪਈਆ ਵੀਰੇ।
ਨੱਬੇ ਹਜ਼ਾਰ। ਤੇ ਇਹਦੇ ਨਾਲ ਖੜੀ ਹੈ ਜਿਹੜੀ,
ਇਹ ਦੇਖ ਲਓ ਵੀਰੇ,
ਇਹ ਥੱਲੇ ਕਿੰਨਾ ਦੁੱਧ ਹੋਊ ਜੀ?
ਇਹ ਥੱਲੇ ਹੈਗਾ ਵੀਰੇ ਨੌ ਦਸ ਕਿਲੋ ਦੁੱਧ।
ਇਹ ਥੱਲੇ ਨੌ ਦਸ ਕਿਲੋ ਦੁੱਧ ਜਮਾ ਨੈਟ ਹਾਜ਼ਰ ਆ।
ਹਾਂ, ਦੋ ਦਿਨਾਂ ਦੀ ਸੂਈ ਵੀ ਆ,
ਦੋ ਦਿਨਾਂ ਦੀ ਸੂਈ ਵੀ ਬੋਲੇ ਜੀ ਆ ਮੰਨ ਲਾ ਹਲੇ।
ਬੋਲੇ ਸੀ।
ਇਹਦਾ ਰੇਟ ਕੀ ਹੋਊਗਾ?
ਇਹਦਾ ਅੱਸੀ ਹਜ਼ਾਰ ਰੁਪਈਆ।
ਅੱਸੀ ਹਜ਼ਾਰ ਰੁਪਇਆ। ਤੇ ਜਿਹੜੀ ਨਾਲ ਖੜੀ ਹੈ ਇਹਦੇ ਟੋਕਨ ਵਾਲੀ,
ਆਹ ਝੋਟੀ ਦੇਖ ਲਓ ਵੀਰੇ।
ਤੇ ਵੀਰੇ ਜਿਹੜੀ ਨੌਵੀਂ ਝੋਟੀ ਦੇਖੀ ਨੇ ਆਪਾਂ ਕਾਲੀ ਜੈਡ ਬਲੈਕ ਜਮਾ,
ਹਾਂ ਵੀਰੇ, ਇਹ ਥੱਲੇ ਪੰਦਰਾਂ ਕਿਲੋ ਦੁੱਧ ਆ ਵੀਰੇ ਤਿਆਰ ਆ।
ਪੰਦਰਾਂ ਕਿਲੋ ਹਾਜ਼ਰ ਆ, ਤੇ ਹਵਾਨੇ ਤੇ ਨਾੜਾ ਨੂੜਾ ਬਹੁਤ ਚੰਗੀਆਂ, ਹਨਾ।
ਹਾਂ,
ਤੇ ਚੋਣ ਚਵਾ ਇੱਕ ਨੰਬਰ ਆ, ਪੰਦਰਾਂ ਲੀਟਰ ਜਮਾ ਮਿਣ ਦਾਂਗੇ ਆਪਾਂ।
ਜਮਾ ਓਕੇ ਆ ਵੀਰੇ, ਜਮਾ ਮਿਲਣ ਵਾਲਾ।
ਤੇ ਲੱਗਦਾ ਮੈਲਾ ਵੀ ਮਾਰਨ ਜਿਹੀ ਲੱਗੀ ਮਾੜਾ ਮਾੜਾ, ਹਨਾ।
ਹਾਂ, ਇਹਨੂੰ ਹੋ ਗਿਆ ਹਫ਼ਤੇ ਤੋਂ ਵੱਧ ਹੀ ਹੋ ਗਿਆ ਸੂਈ ਨੂੰ ਵੀਰੇ।
ਠੀਕ ਹੈ। ਤੇ ਇਹਦਾ ਭਾਅ ਕੀ ਆ?
ਇਹਦਾ ਭਾਅ ਇੱਕ ਤੀਹ ਆ।
ਇੱਕ ਤੀਹ।
ਹਾਂਜੀ,
ਸੋ ਇੱਕ ਲੱਖ ਤੀਹ ਹਜ਼ਾਰ ਭਾਅ ਹੈਗਾ ਨੌਵੇਂ ਨੰਬਰ ਵਾਲੀ ਝੋਟੀ ਦਾ, ਤੇ ਲੇਵਾ ਪੂਰਾ ਫੋਰ ਬਾਈ ਫੋਰ ਆ, ਤੇ ਥੱਲੇ ਮਿਲਕ ਵੇਨ ਵਗੈਰਾ ਦੇਖੋ ਸਾਫ ਸੁਥਰੀ, ਤੇ ਹਵਾਨੇ ਤੇ ਨਾੜਾ ਨੂੜਾ ਚੰਗੀ ਆ, ਪੰਦਰਾਂ ਲੀਟਰ ਜਮਾ ਹਾਜ਼ਰ ਆ, ਹਨਾ।
ਹਾਂ ਵੀਰੇ,
ਤੇ ਅੱਗੇ ਦਸਵੇਂ ਨੰਬਰ ਆ ਗਈ ਜਿਹੜੀ, ਇਹ ਗੱਭਣ ਆ ਜੀ, ਸੂਈ ਹੋਈ ਆ।
ਆਹ ਝੋਟੀ ਦੇ ਲਓ। ਨਾ ਨਾ, ਸੂਈ ਵੀ ਆ ਵੀਰੇ। ਹਾਂ, ਤੇਰਾਂ ਤੇਰਾਂ ਚੌਦਾਂ ਲੀਟਰ ਤਿਆਰ ਆ ਵੀਰੇ।
ਇਹ ਥੱਲੇ ਦੁੱਧ ਕਿੰਨਾ ਜੀ? ਤੇਰਾਂ ਚੌਦਾਂ ਲੀਟਰ ਇਸ ਵਕਤ ਇਹ ਥੱਲੇ ਹਾਜ਼ਰ ਆ।
ਹਾਜ਼ਰ ਆ ਵੀਰੇ।
ਇਹਦਾ ਭਾਅ ਕੀ ਹੋਊਗਾ ਜੀ?
ਇਹਦਾ ਵੀ ਇੱਕ ਤੀਹ ਆ ਵੀਰੇ।
ਇੱਕ ਲੱਖ ਤੀਹ ਹਜ਼ਾਰ ਰੁਪਈਆ। ਤੇ ਬਾਕੀ ਲੇਵਾ ਫਿੱਟ ਫਾੜਾ ਜਮਾ ਜੈਡ ਬਲੈਕ ਤੇ ਬਟਨ ਵਾਲਾ ਲੇਵਾ ਜਮਾ ਦੇਖ ਸਕਦੇ ਹੋ, ਪੂਰਾ ਸਾਫ ਸੁਥਰਾ। ਤੇ ਅੱਗੇ ਆ ਗਿਆ ਜੀ ਗਿਆਰ੍ਹਵਾਂ ਨੰਬਰ,
ਹਾਂ, ਇਹ ਸੂਣ ਵਾਲੀ ਆ ਵੀਰੇ।
ਇਹ ਗੱਬਣ ਕਿਆ ਇੱਕ ਦਿਨ ਕੱਢਦੀ ਹੈ ਜੀ?
ਇਹ ਆਲੇ ਲੈ ਜੂ ਹਫਤਾ ਵੀਰੇ।
ਇੱਕ ਹਫ਼ਤਾ ਇਹਦਾ ਸੂਣ ਚ ਬਾਕੀ ਪਿਆ। ਤੇ ਕਿੰਨਾ ਕੁ ਅੰਦਾਜ਼ਾ ਦੁੱਧ ਦਾ ਇਹਦਾ?
ਇਹਦਾ ਹੈਗਾ ਵੀਰੇ ਸੋਲਾਂ ਸਤਾਰਾਂ ਲੀਟਰ।
ਸੋਲਾਂ ਸਤਾਰਾਂ ਲੀਟਰ ਦੁੱਧ ਤੱਕ ਦੀ
ਹਾਂ, ਪਲੂਨ ਨੇ ਇਹਨੇ ਚੌਦਾਂ ਲੀਟਰ ਦੁੱਧ ਦੇ ਦਿੱਤਾ।
ਵੀ ਚੌਦਾਂ ਲੀਟਰ ਮੰਨ ਲਾ ਦੇ ਦੂ ਰਾਮ ਦੂਸਰੇ ਸੂਏ।
ਹਾਂ, ਦੂਏ ਸੂਏ ਸੂਣਾ ਇਹਨੇ। ਹਾਂ, ਇਹਦਾ ਭਾਅ ਇੱਕ ਸੱਠ ਆ ਵੀਰੇ।
ਇਹਦਾ ਭਾਅ ਕੀ ਹੋਊਗਾ? ਇੱਕ ਲੱਖ ਸੱਠ ਹਜ਼ਾਰ।
ਹਾਂ
ਸੋ ਇਹ ਸੀਗੀ ਦਸਵੇਂ ਨੰਬਰ ਤੇ, ਸੋ ਸੌਰੀ ਇਹ ਗਿਆਰ੍ਹਵੇਂ ਨੰਬਰ ਤੇ ਸੀ, ਅੱਗੇ ਆ ਗਈ ਬਾਰ੍ਹਵੇਂ ਨੰਬਰ ਤੇ, ਹਨਾ। ਇਹ ਕਿਹੜਾ ਸੂਆ ਸੂੰਦੀ?
ਹਾਂਜੀ, ਇਹ ਇਹ ਝੋਟੀ ਨੇ ਵੀ ਸੂਣਾ ਵੀਰੇ, ਇਹਨੇ ਵੀ ਦੂਜੇ ਸੂਏ ਸੂਣਾ।
ਦੂਜੇ ਸੂਏ ਝੋਟੀ ਨੇ ਸੂਣਾ, ਤੇ ਕੈ ਦਿਨ ਲੈਂਦੀ ਹੈ ਜੀ?
ਹਾਂ, ਇਹਨੇ ਪੰਦਰਾਂ ਕਿਲੋ ਕੱਢਿਆ ਪਹਿਲੇ ਸੂਏ।
ਪਹਿਲੇ ਸੂਏ ਪੰਦਰਾਂ ਲੀਟਰ ਦੁੱਧ,
ਹਾਂ, ਕੀ ਦੇਖੋ ਕਿੰਨਾ ਕੱਢਦੀ ਆ।
ਤੇ ਸੂਣ ਚ ਦੋ ਚਾਰ ਦਿਨ ਬਾਕੀ ਹੈ, ਹਨਾ।
ਹਾਂ,
ਤੇ ਬਾਕੀ ਸਾਫ ਸੁਥਰੀ ਤਿਆਰੀ ਧੂਰੀ ਬਹੁਤ ਹੈ, ਤੋਰੀ ਭਰਾ ਨੂੰ ਮਾੜਾ ਜਿਹਾ।
ਆ ਖੋਲੀ ਮਾੜੀ।
ਤੇ ਇਹਦਾ ਰੇਟ ਕੀ ਹੋਊਗਾ ਇਹਦਾ?
ਇਹਦਾ ਇੱਕ ਸੱਤਰ ਆ ਵੀਰੇ।
ਇੱਕ ਲੱਖ ਸੱਤਰ ਹਜ਼ਾਰ ਰੇਟ ਆ। ਇਹ ਆ ਗਈ ਆਪਣੇ ਗਿਆਰ੍ਹਵੇਂ ਨੰਬਰ ਤੇ, ਤੇ ਪਰ ਹੈ ਗੋਲ ਮਟੋਲ ਜਮਾ ਦੇਖੋ, ਤੇ ਕੱਦ ਕਾਠ ਵੀ ਚੰਗਾ, ਤੇ ਚੌੜੀ ਚੂੜੀ ਦੇਖੋ ਚਾਪੜ ਵਰਗੀ ਪਈ ਆ, ਤੇ ਲੇਵਾ ਪੂਰਾ ਸਾਫ ਸੁਥਰਾ ਇਹਦਾ। ਸੋ ਵੀਰ ਗਿਆਰ੍ਹਵੇਂ ਨੰਬਰ ਆਪਾਂ ਜਿਹੜੀ ਝੋਟੀ ਦੇਖਦੇ ਪਏ ਆ, ਤੇ ਪੰਦਰਾਂ ਲੀਟਰ ਵੀਰ ਦੱਸਦਾ ਪਿਆ ਕਿ ਦੁੱਧ ਪਲੂਣ ਦਾ ਦਿੱਤਾ ਹੋਇਆ, ਦੂਸਰਾ ਸੂਆ ਇਸ ਵਕਤ ਸੂਣੀ ਆ। ਤੇ ਝੋਟੀ ਪਿੱਠ ਪੁੜਾ ਚੜਾਈ ਵਗੈਰਾ ਤੇ ਜਿੰਦ ਜਾਨ ਬਿਊਟੀ ਵਗੈਰਾ ਵੀ ਪੂਰੀ ਫੁੱਲ ਆ। ਜੇਕਰ ਆਪਾਂ ਦੇਖੀਏ ਬਿਊਟੀ 'ਚ ਕੰਪੀਟੀਸ਼ਨ ਲਾਉਣੀ ਹੋਵੇ ਕੋਈ ਨਾ ਕੋਈ ਨੰਬਰ ਚੱਕੂਗੀ, ਤੇ ਕਿਉਂਕਿ ਥਣਾਂ 'ਚ ਗੈਪ ਸਪੇਸ ਤੇ ਚਾਲ ਢਾਲੇ ਦੀ ਬਹੁਤ ਚੰਗੀ ਹੈ, ਨਿੱਗਰ ਬਾਡੀ weight ਵਗੈਰਾ ਬਹੁਤ ਵਧੀਆ ਚਾਰੇ ਪਾਸੇ। ਇੱਕ ਲੱਖ ਸੱਤਰ ਹਜ਼ਾਰ ਵੀਰ ਨੇ ਕੀਤੀ ਇਹਦੀ ਕੀਮਤ। ਅੱਗੇ ਵੀਰੇ ਇੱਕ ਤੋਕੜ ਗੱਭਣਾ ਦੇਖੀਏ ਨੇ ਆਪਾਂ।
ਛੇ ਛੇ ਕਿਲੋ ਦੁੱਧ ਆ, ਚੈੱਕ ਪਾਸ ਆ, ਢਾਈ ਤਿੰਨ ਮਹੀਨੇ ਦੀ ਗੱਭਣ।
ਠੀਕ ਹੈ, ਢਾਈ ਤਿੰਨ ਮਹੀਨੇ 'ਚ ਇੱਕ ਪਾਸ, ਛੇ ਕਿਲੋ ਦੁੱਧ, ਟੀਕਾ ਲਾ ਕੇ ਮਿਲਦੀ ਹੈ।
ਹਾਂ, ਚੈੱਕ ਪਾਸ। ਹਾਂ, ਇੱਕ ਟਾਈਮ ਚੋਣੇ ਪਹਾੜੇ ਤੇ ਮਿਲਦੀ ਆ।
ਇਹਦਾ ਭਾਅ ਕੀ ਹੋਊਗਾ? ਭਾਅ ਇਹਦਾ?
ਭਾ ਇਹਦਾ ਸੱਠ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ, ਤੇ ਬਾਕੀ ਹੋਰ ਵੀ ਹੈਗਾ ਕੋਈ ਤੋਕੜ ਕੱਪੜੇ?
ਹਾਂ, ਇਹ ਦੋ ਦੁੱਧੋਂ ਹਟੀਆਂ ਨੇ ਵੀਰੇ।
ਠੀਕ ਹੈ, ਦੋ ਦੁੱਧੋਂ ਡਰਾਈ ਹੈ ਤੇ ਗੱਭਣਾ ਚੈੱਕ ਪਾਸ ਆ।
ਹਾਂ, ਸੱਤ ਸੱਤ ਮਹੀਨਿਆਂ ਦੀਆਂ ਨੇ।
ਠੀਕ ਆ, ਜਿਹੜਾ ਜੋੜਾ ਦੇਖੀਏ ਨੇ ਆਪਾਂ।
ਆਹ ਜੋੜਾ ਗਾ।
ਠੀਕ ਹੈ, ਸੱਤ ਸੱਤ ਮਹੀਨੇ ਗੱਭਣਾ ਚੈੱਕ ਪਾਸ। ਜਿਵੇਂ ਕਿਸੇ ਵੀਰ ਨੇ ਦੇਖਣਾ ਵੀ ਵਾਢੀ ਵੀ ਆਪਾਂ ਨੂੰ ਮੱਝ ਚਾਹੀਦੀ ਆ, ਉਦੋਂ ਵਧੀਆ ਰੁੱਤ ਚ ਆਉਂਦੀਆਂ ਮੂਹਰੇ ਹਨਾ।
ਚੋਣ ਚਾਣ ਦੀ ਅੱਠ। ਹਾਂ, ਪੂਰੀ ਵਧੀਆ ਰੋਟੀ।
ਤੇ ਇਹਨਾਂ ਦੇ ਭਾਅ ਫਿਰ
ਇਹ ਵੀ ਸੱਠ ਸੱਠ ਹਜ਼ਾਰ ਦੇ ਦਾਂਗੇ ਦੋਨੋਂ।
ਸੱਠ ਸੱਠ ਦੇ।
ਹਾਂ ਜੀ, ਇੱਧਰ ਨੂੰ ਕੱਢ ਕੇ ਦਿਖਾ ਦੇ।
ਇਹ ਵੀਰੇ ਸੀਗੀ ਜਮਾ ਪਹਿਲੇ ਨੰਬਰ ਤੇ ਬੱਚਿਆਂ ਦੇ ਕੋਲੇ ਖੜੀ ਆ। ਤੇ ਇਹ ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜਾ ਸੂਆ ਵੀਰੇ, ਇਹ ਰਾਤ ਸੂਈ ਆ ਗਈ।
ਤੀਜਾ ਸੂਆ। ਕਿੰਨਾ ਟਾਈਮ ਹੋ ਗਿਆ ਸੂਈ? ਸਰ ਰਾਤ ਸੂਈ ਆ, ਤੀਜਾ ਸੂਆ ਸੂਈ ਆ।
ਹਾਂ,
ਤੇ ਇਹ ਆਪਾਂ ਐਂਡ ਤੇ ਦਿਖਾਉਂਦੇ ਪਏ ਤੁਹਾਡੀ ਸੱਜਰ ਸੂਈ ਵੀ ਤੀਸਰਾ ਸੂਆ। ਤੇ ਦੁੱਧ ਕਿੰਨਾ ਕੁ ਪਾ ਦੂ ਵੀਰੇ ਇਹ?
ਦੁੱਧ ਵੀਰੇ ਚੌਦਾਂ ਕਿਲੋ ਦਿੱਤਾ ਇਹਨੇ ਪਹਿਲਾਂ।
ਚੌਦਾਂ ਕਿਲੋ, ਐਸਾ ਮੰਨ ਕੇ ਚੱਲੇ ਵੀ ਪੰਦਰਾਂ ਦੇ ਲਗਭਗ ਪਾ ਦੂਗੀ।
ਹਾਂ, ਪਾ ਦੂ।
ਤੇ ਇਹਦਾ ਰੇਟ ਕੀ ਹੋਊਗਾ ਜੀ?
ਇਹਦਾ ਵੀਰੇ ਆਪਾਂ ਦੇ ਦਾਂਗੇ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ, ਤੇ ਚੌਦਾਂ ਲੀਟਰ ਦੁੱਧ ਵੀ ਦੱਸਦਾ ਪਿਛਲੇ ਸੂਏ ਦਾ ਪਾਇਆ ਹੋਇਆ, ਤੇ ਜਿੰਦ ਜਾਨ ਵਾਲੀ ਝੋਟੀ ਆ।
ਇਹ ਰਾਤ ਸੂਈ ਆ।
ਤੇ ਨੰਬਰ ਐਡਰੈਸ ਬਾਰੇ ਬੋਲ ਦੀ ਵੀਰ ਆਪਣਾ।
ਨੜਿਨਵੇਂ ਅੱਠ ਸੌ ਬਿਆਸੀ ਬਿਆਸੀ ਨੌ ਸੌ ਪਚਾਸੀ।
ਠੀਕ ਹੈ,
ਇੱਕ ਦੂਜਾ ਲੈ ਲਓ ਪਚਾਨਵੇਂ ਜ਼ੀਰੋ ਤੇਰਾਂ ਇੱਕੀ ਅੱਠ ਸੌ ਪੰਦਰਾਂ।
ਜਦੋਂ ਮਰਜ਼ੀ ਕੋਈ ਵੀਰ ਆਵੇ, ਪਸ਼ੂ ਅੱਠ ਦਸ ਹੁੰਦੇ ਆ ਸੇਲ ਵਾਲੇ।
ਆਰਾਮ ਨਾਲ ਹੋਣਗੇ ਵੀਰੇ।
ਠੀਕ ਹੈ, ਸੋ ਆ ਵੀਰਾਂ ਦਾ ਫਾਰਮ ਸੀਗਾ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਇੱਥੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।